ਔਰ ਚਾਰ ਤਰੀਕ ਨੂੰ ਜਿਸ ਦੀ ਜਿਹੜੀ ਜ਼ਿੰਮੇਵਾਰੀ ਇੱਕ ਨਾਮੀ ਗੈਂਗਸਟਰ ਨੇ ਲਈ, ਜੋ ਕਿ ਤੁਸੀਂ ਸਾਰਿਆਂ ਨੇ ਉਹਦਾ ਆਡੀਓ ਕਲਿੱਪ ਵੀ ਸੁਣਿਆ। ਔਰ ਉਸ ਸਿਲਸਿਲੇ ਦੇ ਵਿੱਚ ਜਿਹੜਾ ਸੀ ਸਾਡੇ ਯੂਥ ਕਾਂਗਰਸ ਦੇ ਪ੍ਰਧਾਨ ਔਰ ਯੂਥ ਦੇ ਸਾਥੀਆਂ ਨੇ, ਆਸ਼ੂ ਬਾਂਗੜ ਜੀ ਨੇ, ਸਾਰਿਆਂ ਨੇ ਰਲ ਕੇ ਜਿਹੜਾ ਹੈ ਕਿ ਜਿੰਨੇ ਸੀਨੀਅਰ ਲੀਡਰ ਸੀ, ਗੁਰਭੇਜ ਟਿੱਬੀ, ਸਾਰਿਆਂ ਨੇ ਜਿਹੜਾ ਕਿ ਧਰਨਾ ਲਾਇਆ ਸੀਗਾ ਕਾਂਗਰਸੀ ਵਰਕਰਾਂ ਨੇ ਕਿ ਤਾਂ ਕਿ ਪਰਚਾ ਦਰਜ ਕੀਤਾ ਜਾਵੇ, ਤਿੰਨ ਸੌ ਸੱਤ ਲਾਈ ਜਾਵੇ, ਕਿਉਂਕਿ ਸਾਡੇ ਕਿਸੇ ਜੇ ਵਰਕਰ ਦੇ ਘਰੇ ਮੁੰਡਾ ਜੰਮ ਪਏ ਤਾਂ ਉਹ ਪਟਾਕੇ ਚਲਾ ਦੇ ਤੇ ਝਾੜੂ ਵਾਲੇ ਸਾਡੇ ਬੰਦੇ ਤੇ ਤਿੰਨ ਸੌ ਸੱਤ ਲਵਾ ਦਿੰਦੇ ਨੇ। ਪਰ ਜੇ ਸਾਡੇ ਤੇ ਗੋਲੀ ਚੱਲੇ, ਬਾਜ਼ਾਰ ਦੇ ਵਿੱਚ ਕੋਈ ਦੁਕਾਨਦਾਰ ਮਾਰਿਆ ਜਾਵੇ, ਕਿਸੇ ਦੀ ਦੁਕਾਨ ਤੇ ਗੋਲੀਆਂ ਚੱਲਣ, ਤਾਂ ਇਹ ਉਹਨੂੰ ਤਫਤੀਸ਼ ਦੇ ਵਿੱਚ ਪਾ ਦਿੰਦੇ ਨੇ। ਇਹ ਗੈਂਗਸਟਰਾਂ ਨੂੰ ਪਾਲ ਰਹੀ ਏ ਫਿਰੋਜ਼ਪੁਰ ਦੀ ਪੁਲਿਸ। ਔਰ ਮੈਂ ਗੱਲ ਕਹਿਣਾ ਫਿਰੋਜ਼ਪੁਰ ਦੇ ਸਾਰੇ ਹੀ ਔਰ ਪੰਜਾਬ ਦੇ ਹੀ ਸਾਰੇ ਆਵਾਮ ਨੂੰ ਇਹ ਬੇਨਤੀ ਕਰਦਾ ਕਿ ਜੇ ਅੱਜ ਬਚਣਾ ਹੈ ਗੈਂਗਸਟਰਾਂ ਤੋਂ, ਜੇ ਅੱਜ ਇਹੋ ਜਿਹੇ ਮਾੜੇ ਅਨਸਰਾਂ ਤੋਂ ਬਚਣਾ ਹੈ ਤੇ ਪੁਲਿਸ ਤੇ ਉਮੀਦ ਨਾ ਰੱਖਿਓ, ਕਿਉਂਕਿ ਜਿਹੜੀ ਪੁਲਿਸ ਆ ਇਹ ਗੈਂਗਸਟਰਾਂ ਨੂੰ ਪਨਾਹ ਦਿੰਦੀ ਏ, ਇਹ ਉਹਨਾਂ ਨਾਲ ਰਲ ਕੇ ਚੱਲਦੀ ਏ। ਔਰ ਜਿਹੜੀ ਇਹ ਪੁਲਿਸ ਆ ਇਹ ਆਪ ਗੈਂਗਸਟਰਾਂ ਤੋਂ ਡਰਦੀ ਏ। ਇਹਨਾਂ ਤੇ ਸਲੋਗਨ ਜ਼ਰੂਰ ਲਿਖਿਆ ਹੈ ਕਿ ਸ਼ੁਭ ਕਰਮ ਮੈਂ ਡਰੂੰ ਕਿਉਂ। ਔਰ ਮੈਂ ਗੱਲ ਕਹਿਣਾ ਕਿ ਜਦੋਂ ਇਹ ਪੁਲਿਸ ਦੇ ਵਿੱਚ ਭਰਤੀ ਹੁੰਦੇ ਨੇ ਤੇ ਇਸ ਗੱਲ ਦੀ ਕਸਮ ਖਾਂਦੇ ਨੇ ਕਿ ਅਸੀਂ ਜਿਹੜਾ ਪੰਜਾਬ ਦੇ ਵਿੱਚ ਨਹੀਂ ਜਿਹੜਾ ਕੋਈ ਵੀ ਗਲਤ ਅਨਸਰ ਆ ਉਹਨੂੰ ਖਤਮ ਕਰਨ ਦੀ ਜ਼ਿੰਮੇਵਾਰੀ ਇਹ ਚੱਕਦੇ ਨੇ। ਔਰ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਅੱਜ ਸਾਡੇ ਜੀਰੇ ਦੇ ਵਿੱਚ ਜਿਹੜਾ ਚੌਵੀ ਤਰੀਕ ਨੂੰ ਕਤਲ ਹੋਇਆ, ਅੱਜ ਉਹਦੇ 'ਚ ਇੱਕ ਵੀ ਬੰਦਾ ਗ੍ਰਿਫਤਾਰ ਨਹੀਂ ਕੀਤਾ ਗਿਆ। ਔਰ ਜੇ ਮੈਂ ਰੌਲਾ ਰੂਲਾ ਪਾ ਕੇ ਉਹਦੇ ਵਿੱਚ ਬੰਦੇ ਗ੍ਰਿਫਤਾਰ ਪਰਚਾ ਦਰਜ ਕਰਵਾਇਆ ਜਾ ਰਹੀਆਂ ਨੇ, ਪੁਲਿਸ ਕਹਿੰਦੀ ਸਾਨੂੰ ਪਤਾ ਨਹੀਂ। ਔਰ ਮੈਂ ਗੱਲ ਕਹਿਣਾ ਕਿ ਇਹ ਜਿਹੜੀ ਪੁਲਿਸ ਜਿਹੜੀ ਕੱਲੀ ਆ, ਇਹ ਦਫ਼ਤਰਾਂ ਵਿੱਚ ਬਹਿਣ ਵਾਲੀ ਪੁਲਿਸ ਰਹਿ ਗਈ ਆ। ਔਰ ਅੱਜ ਤੁਸੀਂ ਵੇਖ ਲਓ ਕਿ ਤਿੰਨ ਤਰੀਕ ਦੀ ਮੇਰੇ ਤੇ ਫਾਇਰਿੰਗ ਹੋਈ ਹੈ ਔਰ ਚਾਰ ਤਰੀਕ ਦੀ ਇੱਕ ਆਡੀਓ ਕਲਿੱਪ ਆਉਂਦੀ ਹੈ ਕਿ ਜਿਹਦੇ 'ਚ ਕਿਹਾ ਕਿ ਹੁਣ ਤੈਨੂੰ ਸਿੱਧੀਆਂ ਮਾਰਾਂਗੇ, ਔਰ ਪਰਚਾ ਦਿੰਦੇ ਆ ਤਿੰਨ ਸੌ ਛੱਤੀ ਦਾ। ਔਰ ਮੈਂ ਕਹਿੰਦਾ ਤਿੰਨ ਸੌ ਸੱਤ ਦਾ ਪਰਚਾ ਦਿੱਤਾ ਜਾਵੇ ਔਰ ਜਿਹੜੇ ਜੀਰੇ ਕਤਲ ਦੇ ਵਿੱਚ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਜਲਦੀ ਤੋਂ ਜਲਦੀ ਫੜਿਆ ਜਾਵੇ, ਤਾਂ ਕਿ ਇਹ ਸਾਰੀ ਗੁੱਥੀ ਜਿਹੜੀ ਤਾਂ ਉਲਝ ਸਕ ਸੁਲਝ ਸਕਦੀ ਹੈ। ਇਸ ਕਰਕੇ ਅੱਜ ਜਿਹੜੇ ਸਿੱਟ ਨੇ ਬੁਲਾਇਆ ਸੀ, ਹੁਣ ਮੈਨੂੰ ਕਹਿੰਦੇ ਸਾਨੂੰ ਟਾਈਮ ਲੱਗਣਾ ਹੈ, ਅੱਜ ਗਨਮੈਨਾਂ ਦੇ ਬਿਆਨ ਹੋਣਗੇ, ਉਸ ਤੋਂ ਬਾਅਦ ਚ ਤੁਹਾਨੂੰ ਬੁਲਾਵਾਂਗੇ, ਫਿਰ ਤੁਹਾਡੇ ਪੀਏ ਨੂੰ ਬੁਲਾਵਾਂਗੇ, ਫਿਰ ਤੁਹਾਡੇ ਡਰਾਈਵਰ ਸਾਹਿਬ ਨੂੰ ਬੁਲਾਵਾਂਗੇ, ਫਿਰ ਡਾਕਟਰ ਰਿਸ਼ਪਾਲ ਨੂੰ ਬੁਲਾਵਾਂਗੇ। ਮੈਂ ਕਿਹਾ ਜੀ ਜਿੰਨਾ ਟਾਈਮ ਕਹੋਗੇ ਅਸੀਂ ਲਾਉਣ ਨੂੰ ਤਿਆਰ ਹਾਂ, ਪਰ ਮੈਨੂੰ ਇੱਕ ਦਿਨ ਦੱਸ ਦਿਓ, ਅੱਜ ਕੱਲ੍ਹ ਪਰਸੋਂ ਤਿੰਨ ਸੌ ਸੱਤ ਦਾ ਪਰਚਾ ਕਿੱਦਣ ਦਰਜ ਕਰੋਗੇ? ਇਸ ਕਰਕੇ ਭਰਾਓ ਮੇਰੀ ਉਮੀਦ ਇਸ ਜ਼ਿਲ੍ਹੇ ਦੀ ਪੁਲਿਸ ਤੋਂ ਉਤਰ ਚੁੱਕੀ ਆ। ਔਰ ਮੈਂ ਇੱਕ ਬੇਨਤੀ ਕਰਦਾ ਫਿਰੋਜ਼ਪੁਰ ਜ਼ਿਲ੍ਹੇ ਵਾਲਿਓ, ਮੈਂ ਜ਼ਿਲ੍ਹਾ ਪ੍ਰਧਾਨ ਹੋਣ ਦੇ ਨਾਤੇ, ਤੁਹਾਡਾ ਸੇਵਾਦਾਰ ਹੋਣ ਦੇ ਨਾਤੇ, ਆਪਦੇ ਪੁੱਤ ਬਚਾ ਲਓ।
ਦੁਕਾਨਾਂ ਦਸ ਦਸ ਵਜੇ ਤੱਕ ਖੋਲ੍ਹਦੇ ਸੀ ਤੁਸੀਂ ਕਾਂਗਰਸ ਦੇ ਰਾਜ 'ਚ, ਅੱਜ ਦੁਕਾਨ ਸੱਤ ਵਜੇ ਤੋਂ ਬਾਅਦ ਨਹੀਂ ਕੋਈ ਖੋਲ੍ਹਦੀ ਗੀ। ਔਰ ਜੇ ਬਚਣਾ ਹੈ, ਜੇ ਬਚਣਾ ਹੈ, ਜਿਵੇਂ ਮੇਰੇ ਵਰਕਰਾਂ ਨੇ ਮੈਨੂੰ ਇਹ ਗੱਲ ਸਮਝਾਈ, ਕਹਿੰਦੇ ਜ਼ੀਰਾ ਸਾਹਿਬ ਅੱਠ ਵਜੇ ਤੋਂ ਲੈ ਕੇ ਗਿਆਰਾਂ ਗਿਆਰਾਂ ਵਜੇ ਤੱਕ ਪ੍ਰੋਗਰਾਮ ਅਟੈਂਡ ਕਰਦੇ ਹੋ ਦਿਨ ਤੋਂ ਲੈ ਕੇ ਰਾਤ ਤੱਕ, ਤੇ ਤਾਂ ਕਰਦੇ ਆ ਨਾ ਕਿ ਵੋਟਾਂ ਲੈਣੀਆਂ ਨੇ ਤੇ ਕੋਈ ਗੁੱਸੇ ਨਾ ਹੋ ਜੇ। ਔਰ ਮੈਂ ਦੁਕਾਨਦਾਰ ਵੀਰਾਂ ਨੂੰ ਵੀ ਇਹ ਗੱਲ ਕਹਿਣਾ ਕਿ ਜੇ ਕੱਲੀਆਂ ਤੁਹਾਡੇ ਬੱਚਿਆਂ ਦਾ ਪੇਟ ਤਾਂ ਤੁਸੀਂ ਪਾਲਣਾ ਹੈ, ਔਰ ਜੇ ਤੁਹਾਨੂੰ ਗੋਲੀ ਵੱਜ ਗਈ, ਜੇ ਤੁਹਾਨੂੰ ਕੁਝ ਹੋ ਗਿਆ, ਤੁਹਾਡੇ ਤੋਂ ਕਿਸੇ ਨੇ ਤੁਹਾਡੇ ਕੰਨ ਤੇ ਆਣ ਕੇ ਪਿਸਤੌਲ ਰੱਖਤਾ, ਜੇ ਤਾਂ ਤੁਸੀਂ ਪੈਸੇ ਦੇਤੇ ਤਾਂ ਮਰ ਗਏ, ਜੇ ਨਾ ਦਿੱਤੇ ਤੇ ਫਿਰ ਗੋਲੀ ਵੱਜੂ ਤੇ ਤਾਂ ਮਰ ਗਏ। ਇਸ ਕਰਕੇ ਮੇਰੀ ਹੱਥ ਜੋੜ ਕੇ ਬੇਨਤੀ ਹੈ, ਇਸ ਸਰਕਾਰ ਤੋਂ ਤੇ ਇਸ ਪੁਲਿਸ ਤੋਂ ਕੋਈ ਉਮੀਦ ਨਾ ਰੱਖਿਓ। ਹੱਥ ਜੋੜ ਕੇ ਬੇਨਤੀ ਹੈ ਕਿ ਪੰਜ ਵਜੇ ਦੁਕਾਨਾਂ ਬੰਦ ਕਰਕੇ ਘਰੋਂ ਘਰੀ ਚਲੇ ਜਾਇਆ ਕਰੋ, ਥੋੜਾ ਖਾ ਲਓ, ਆਪਦੇ ਬੱਚਿਆਂ 'ਚ ਬਹਿ ਕੇ ਖਾ ਲਓ। ਮੇਰੀ ਇੰਨੀ ਕੋ ਬੇਨਤੀ ਆ। ਮੈਨੂੰ ਬਿਲਕੁਲ ਕੋਈ ਇਨਸਾਫ ਦੀ ਉਮੀਦ ਇਸ ਪੁਲਿਸ ਤੋਂ ਹੈ ਨਹੀਂ।
ਇਨਸਾਫ ਨਹੀਂ ਮਿਲਦਾ ਤੇ ਅਗ-
ਇਹ ਸਿਰਫ ਖਾਨਾ ਪੂਰਤੀ ਕਰ ਰਹੀ ਆ। ਜਿੱਦਣ ਕਿਸੇ ਲੀਡਰ ਤੇ ਪਰਚਾ ਦੇਣਾ ਹੁੰਦਾ, ਜਿੱਦਣ ਸਾਡੇ ਵਰਕਰ ਤੇ ਪਰਚਾ ਦੇਣਾ ਹੁੰਦਾ, ਉਦਣ ਕੋਈ ਤਫਤੀਸ਼ ਨਹੀਂ ਹੁੰਦੀ। ਆਹ ਗੁਰਨਾਮ ਸਿੰਘ ਖੜਾ, ਗੁਰਨਾਮ ਸਿੰਘ ਨੇ ਮੈਨੂੰ ਰਾਤ ਨੂੰ ਵੀਡੀਓ ਕੱਢ ਕੇ ਭੇਜੀ ਆ। ਜਿੱਦਣ ਮੇਰੇ ਤੇ ਅੱਠ ਵੱਜ ਕੇ ਚੌਦਾਂ ਮਿੰਟ ਤੇ ਗੋਲੀ ਚੱਲਦੀ ਏ ਤਾਂ ਮੈਂ ਉਦਣ ਐਸਐਸਪੀ ਮੈਡਮ ਨੂੰ ਫੋਨ ਕਰਦਾ, ਉਹ ਮੇਰਾ ਫੋਨ ਨਹੀਂ ਚੱਕਦੇ। ਮੈਂ ਅਰਪਿਤ ਸ਼ੁਕਲਾ ਜੀ ਨੂੰ, ਜਿਹੜੇ ਸਾਡੇ ਡੀਜੀ ਲਾਅ ਐਂਡ ਆਰਡਰ ਆ, ਉਹਨਾਂ ਨੂੰ ਫੋਨ ਕਰਦਾ ਔਰ ਧੰਨਵਾਦ ਕਰਦਾ, ਉਹਨਾਂ ਨੇ ਮੇਰਾ ਫੋਨ ਚੁੱਕਿਆ ਤੇ ਫਿਰ ਅੱਠ ਵੱਜ ਕੇ ਪੈਂਤੀ ਮਿੰਟ ਤੇ ਐਸਐਸਪੀ ਮੈਡਮ ਦੀ ਮੈਨੂੰ ਕਾਲ ਆਉਂਦੀ ਏ। ਔਰ ਫਿਰ ਉਸ ਤੋਂ ਬਾਅਦ ਉਦੋਂ ਚੌਵੀ ਘੰਟਿਆਂ ਬਾਅਦ ਅਗਲੇ ਦਿਨ ਛੇ ਵਜੇ ਮੈਨੂੰ ਰਣਧੀਰ ਸਿੰਘ ਡੀਐਸਪੀ ਐਸਪੀਡੀ ਦੀ ਕਾਲ ਆਉਂਦੀ ਏ ਕਿ ਸਰ ਮੌਕਾ ਵੇਖਣਾ। ਔਰ ਮੈਨੂੰ ਇੱਕ ਗੱਲ ਦੱਸੋ ਕਿ ਗੋਲੀ ਚੱਲਣ ਦੇ ਬਾਵਜੂਦ ਚੌਵੀਆਂ ਘੰਟਿਆਂ ਬਾਅਦ ਮੌਕਾ ਵੇਖਦੇ ਨੇ। ਜੇ ਮੇਰੇ ਵਰਗੇ ਇਨਸਾਨ ਦੇ ਇਹ ਹਾਲਾਤ ਨੇ ਤੇ ਮੈਂ ਕਹਿੰਦਾ ਆਮ ਲੋਕ ਕਿਵੇਂ ਜੀਣਗੇ? ਇਸ ਕਰਕੇ ਹੱਥ ਜੋੜ ਕੇ ਬੇਨਤੀ ਏ, ਪੰਜ ਵਜੇ ਘਰੋਂ ਘਰੀ ਟਿਕ ਜਾਇਆ ਕਰੋ, ਕਿਉਂਕਿ ਅੱਤਵਾਦ 'ਚ ਤਾਂ ਪਤਾ ਹੁੰਦਾ ਸੀ ਕਿ ਕਿਹੜੇ ਪਿੰਡ ਦਾ ਕੌਣ ਅੱਤਵਾਦੀ ਹੈ ਔਰ ਪਤਾ ਹੁੰਦਾ ਸੀ ਕਿ ਕਿਹੜਾ ਕਿਹੜਾ ਅੱਤਵਾਦੀ ਹੈ, ਤੇ ਹੁਣ ਤਾਂ ਬਈ ਇਹ ਝਾੜੂ ਵਾਲਿਆਂ ਦੇ ਅੱਤਵਾਦੀ ਆ, ਪਤਾ ਹੀ ਨਹੀਂ ਕਹਿੰਦੇ ਡੱਬ 'ਚ ਕੀ ਹੈ ਤੇ ਦੋ ਹਜ਼ਾਰ ਪਿੱਛੇ ਬੰਦਾ ਮਾਰ ਦਿੰਦੇ ਆ। ਮੇਰੀ ਹੱਥ ਜੋੜ ਕੇ ਬੇਨਤੀ ਹੈ, ਪੁਲਿਸ ਤੋਂ ਕੋਈ ਉਮੀਦ ਨਾ ਰੱਖਿਓ, ਆਪੋ ਆਪਣੇ ਘਰਾਂ 'ਚ ਪੰਜ ਵਜੇ ਜਿਹੜਾ ਆਰਾਮ ਕਰਿਆ ਕਰੋ।
ਜੇ ਨਹੀਂ ਇਹ ਸੁਣਦੀ ਤੇ ਕੀ ਅਗਲੀ ਰਾਜਨੀਤੀ ਕੀ ਹੋਏਗੀ ਆਪਣੀ ਜੀ?
ਫਿਰੋਜ਼ਪੁਰ ਪ੍ਰਸ਼ਾਸਨ ਫਿਰੋਜ਼ਪੁਰ ਪ੍ਰਸ਼ਾਸਨ।
ਇਹ ਨਹੀਂ ਅ, ਸੁਣਦੇ ਤੇ ਅਗਲੀ ਰਾਜਨੀਤੀ ਕੀ ਹੋਏਗੀ ਆਪਣੀ ਜੀ?
ਗੱਲ ਇਹ ਆ ਕਿ ਮੈਂ ਚਾਹੇ ਇਸ ਦੁਨੀਆ ਤੇ ਰਵਾਂ ਨਾ ਰਵਾਂ, ਪਰ ਜਿੰਨਾ ਚਿਰ ਮੇਰੇ 'ਚ ਜਾਨ ਆ, ਮੈਂ ਲੋਕਾਂ ਨਾਲ ਖੜਾ ਰਵਾਂਗਾ। ਔਰ ਹਰੇਕ ਲੀਡਰ ਨੂੰ ਇਹ ਬੇਨਤੀ ਕਰਦਾ, ਜਿੱਥੇ ਗੋਲੀ ਚੱਲਦੀ, ਜਿੱਥੇ ਫਿਰੌਤੀ ਮੰਗਦੇ ਆ, ਉੱਥੇ ਪਹਿਲੀਆਂ 'ਚ ਪਹੁੰਚਿਆ ਕਰੋ, ਲੋਕਾਂ ਦੇ ਨਾਲ ਖੜੋ। ਜੇ ਅੱਜ ਲੋਕਾਂ ਨਾਲ ਖੜੋਗੇ, ਮੈਂ ਸਰਪੰਚੀ ਦੇ ਇਲੈਕਸ਼ਨਾਂ 'ਚ ਆਪਦੇ ਲੋਕਾਂ ਨਾਲ ਖੜਾ, ਔਰ ਜਿੱਥੇ ਵਾਰਦਾਤ ਹੁੰਦੀ ਹੈ, ਜੇ ਰਾਣੇ ਨੇ ਗੋਲੀ ਚੱਲੀ ਖੇਮ ਕਰਨ 'ਚ, ਮੈਂ ਉੱਥੇ ਪਹੁੰਚਿਆ। ਜਿੱਥੇ ਵਾਰਦਾਤ ਹੁੰਦੀ ਹੈ ਜਾਂ ਆਪਣੇ ਵਰਕਰ ਨੂੰ ਫੋਨ ਆਉਂਦਾ, ਉਹਦੇ ਨਾਲ ਚਟਾਂਗ ਵਾਂਗ ਬਣ ਕੇ ਖੜੋ। ਜੇ ਲੋਕਾਂ ਨਾਲ ਖੜੋਗੇ ਤਾਂ ਕਾਮਯਾਬ ਹੋਵਾਂਗੇ। ਪੁਲਿਸ ਨੂੰ ਫੋਨ ਕੀਤਿਆਂ ਤੇ ਇਹਨਾਂ ਤੇ ਨਾ ਰਿਹਾ ਜੇ, ਇਹਨਾਂ ਦੇ ਭਰੋਸੇ ਲੋਕ ਮਰਵਾ ਕੇ ਬਹਿ ਜਾਣਗੇ। ਇਹ ਹੀ ਮੈਂ ਕਹਿਣਾ ਕਿ ਪੁਲਿਸ।